ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਏ। ਵੀਡੀਓ ਵਧੀਆ ਲੱਗਦੀ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਫਾਇਦੇ ਲਈ ਚੈਨਲ ਤੇ ਆਉਂਦੀਆਂ ਰਹਿਣ ਤੇ ਤੁਸੀਂ ਇਹਨਾਂ ਨੂੰ ਸਭ ਤੋਂ ਪਹਿਲਾਂ ਦੇਖਦੇ ਰਹੋ। ਤੇ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਚਾਰ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ ਆਪਣੇ ਪੱਲੇ ਨਾਲ ਬੰਨ੍ਹ ਲਓ ਨਾ, ਆਪਣੇ ਲੜ ਬੰਨ੍ਹ ਲਓ, ਤਾਂ ਤੁਹਾਡੀ ਕਾਮਯਾਬੀ ਨੂੰ, ਤੁਹਾਡੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਠੀਕ ਹੈ ਜੀ। ਉਹਨਾਂ ਵਿੱਚੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਿਹੜੀ ਚੀਜ਼ ਹੈਗੀ ਆ ਉਹ ਹੈਗਾ ਜੀ ਤੁਹਾਡੀ ਸੋਚ, ਤੁਹਾਡੀ ਥਿੰਕ। ਤੁਹਾਡੇ ਬ੍ਰੇਨ ਦੇ ਵਿੱਚ ਜੋ ਤੁਹਾਡੀ ਸੋਚ ਹੁੰਦੀ ਆ ਨਾ, ਜੋ ਥਿੰਕ ਹੁੰਦੀ ਆ, ਉਹਨੂੰ ਜਿੰਨਾ ਕੁ ਹੋ ਸਕੇ, ਜਿੰਨਾ ਕੁ ਹੋ ਸਕੇ ਵੱਧ ਤੋਂ ਵੱਧ ਪੋਜ਼ੀਟਿਵ ਰੱਖੋ, ਨੈਗੇਟਿਵਿਟੀ ਨਾ ਲਿਆਓ। ਤੇ ਨੰਬਰ 2 ਤੇ ਤੁਹਾਡੀ ਸੋਚ ਆ ਜਿਹੜੀ ਉਹ ਉੱਚੀ ਹੋਣੀ ਚਾਹੀਦੀ ਆ, ਉੱਚੀ ਤੇ ਸੁੱਚੀ। ਠੀਕ ਆ ਜੀ। ਤੁਹਾਡੇ ਕਿਸੇ ਵੀ ਪੱਖ ਦੇ ਵਿੱਚ ਨੈਗੇਟਿਵ ਸੋਚ ਨਹੀਂ ਹੋਣੀ ਚਾਹੀਦੀ। ਜੇ ਤੁਹਾਡੀ ਸੋਚ ਨੈਗੇਟਿਵ ਹੋਊਗੀ ਤਾਂ ਤੁਹਾਡਾ ਜਿਹੜੇ ਆਲਾ ਦੁਆਲਾ ਹੋਊਗਾ ਉਹ ਵੀ ਇੱਕ ਨੈਗੇਟਿਵਿਟੀ ਤੁਹਾਨੂੰ ਲੱਗਣ ਲੱਗ ਜੂਗੀ। ਇਸ ਲਈ ਕੋਸ਼ਿਸ਼ ਕਰੋ ਤੁਹਾਡੀ ਸੋਚ ਹਮੇਸ਼ਾ ਪੋਜ਼ੀਟਿਵ ਹੋਣੀ ਚਾਹੀਦੀ ਆ। ਨੰਬਰ 2 ਤੇ ਆਪਾਂ ਗੱਲ ਕਰਾਂਗੇ ਜੀ ਤੁਹਾਡੀ ਜ਼ੁਬਾਨ। ਠੀਕ ਹੈ ਜੀ। ਤੁਹਾਡੀ ਜ਼ੁਬਾਨ ਦੀ ਬਹੁਤ ਕੀਮਤ ਹੁੰਦੀ ਆ। ਠੀਕ ਹੈ ਜੀ। ਜ਼ੁਬਾਨ ਦੀ ਕੀਮਤ ਇੱਦਾਂ ਕਿ ਕਿਉਂਕਿ ਮੂੰਹ ਚੋਂ ਨਿਕਲੀ ਗੱਲ ਹੈ ਨਾ, ਵਾਪਸ ਨਹੀਂ ਮੁੜਦੀ ਹੁੰਦੀ ਹੈ ਨਾ। ਜ਼ੁਬਾਨ ਤੇ ਕੰਟਰੋਲ ਕਰਨਾ ਚਾਹੀਦਾ ਆਪਾਂ ਨੂੰ। ਜਿੱਥੇ ਲੋੜ ਹੋਵੇ ਬਸ ਉੱਥੇ ਬੋਲੋ, ਜਿੰਨੀ ਕੁ ਲੋੜ ਆ ਉਨਾ ਕੁ ਬੋਲੋ। ਫ੍ਰੀ ਦੇ ਵਿੱਚ ਕਿਸੇ ਨੂੰ ਐਡਵਾਈਸ ਦੇਣ ਦੀ ਸਲਾਹ ਨਾ ਕਰੋ। ਸੌਰੀ, ਇੱਥੇ ਗਲਤ ਕਹਿਤਾ ਮੈਂ, ਫ੍ਰੀ 'ਚ ਕਿਸੇ ਨੂੰ ਐਡਵਾਈਸ ਦੇਣ ਦੀ ਲੋੜ ਨਹੀਂ ਹੁੰਦੀ ਹੈ ਨਾ। ਕਈ ਬੰਦੇ ਸਮਝ ਜਾਂਦੇ ਵੀ ਇਹ ਯਾਰ ਆਪਣੇ ਆਪ 'ਚ ਹੀ ਬਾਹਲਾ ਸਿਆਣਾ ਬਣਦਾ ਆ, ਹੈ ਨਾ। ਤੇ ਮੇਰੇ ਨਾਲ ਇਹ ਚੀਜ਼ਾਂ ਬੀਤੀਆਂ ਹੋਈਆਂ, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ, ਹੈ ਨਾ, ਉੱਦਾਂ ਨਹੀਂ ਕਰਦਾ। ਤੇ ਸੋਚ ਤੇ ਤੀਜੇ ਨੰਬਰ ਤੇ ਮੈਂ ਗੱਲ ਕਰੂੰਗਾ ਜੀ ਪੈਸ਼ਨ ਦੀ, ਠੀਕ ਆ ਨਾ। ਤੇ ਤੁਹਾਡੇ ਵਿੱਚ ਪੈਸ਼ਨ ਹੋਣਾ ਚਾਹੀਦਾ ਕਿਸੇ ਚੀਜ਼ ਨੂੰ ਪਾਉਣ ਲਈ, ਠੀਕ ਹੈ ਜੀ। ਚਾਹੇ ਉਹ ਤੁਸੀਂ ਬਿਜ਼ਨਸ ਕਰਦੇ ਹੋ, ਚਾਹੇ ਜੋਬ ਕਰਦੇ ਹੋ, ਹੈ ਨਾ, ਤੇ ਚਾਹੇ ਤੁਸੀਂ ਕਿਸੇ ਸਪੋਰਟਸ ਫੀਲਡ 'ਚੋਂ, ਮਿਊਜ਼ਿਕ ਦੀ ਫੀਲਡ 'ਚੋਂ, ਹੈ ਨਾ, ਤੁਹਾਡੇ ਅੰਦਰ ਇੱਕ ਪੈਸ਼ਨ ਹੋਣਾ ਚਾਹੀਦਾ ਬਸ ਉਹ ਵੀ ਹਾਂ ਯਾਰ ਮੈਂ ਇਹ ਚੀਜ਼ ਦੇ ਵਿੱਚ ਕਾਮਯਾਬ ਹੋਣਾ, ਹੈ ਨਾ। ਤੇ ਜਿੰਨਾ ਚਿਰ ਉਹ ਚੀਜ਼ ਨਹੀਂ ਹੋਊਗੀ, ਪੈਸ਼ਨ ਨਹੀਂ ਹੋਊਗਾ, ਹੈ ਨਾ, ਤਾਂ ਤੁਹਾਡੇ ਹੱਥ ਸਫਲਤਾ ਨਹੀਂ ਲੱਗੂਗੀ, ਠੀਕ ਹੈ ਜੀ। ਚੌਥੀ ਚੀਜ਼ ਆਪਾਂ ਗੱਲ ਕਰਾਂਗੇ ਜੀ ਇੱਕ ਟਾਰਗੇਟ। ਇੱਕ ਟਾਰਗੇਟ ਮਿੱਥਣਾ ਬਹੁਤ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ, ਹੈ ਨਾ। ਟਾਰਗੇਟ ਤੋਂ ਬਿਨਾਂ ਕੁਛ ਨਹੀਂ ਹੈ ਨਾ, ਕਿਉਂਕਿ ਤੁਸੀਂ ਇੱਕ ਚੀਜ਼ ਮਿੱਥੀ ਹੋਗੀ, ਹਾਂ ਯਾਰ ਮੈਂ ਉਹ ਚੀਜ਼ ਆ ਨਾ, ਮੈਂ ਮੰਨ ਲਓ ਇੱਕ ਰੇਸ ਹੀ ਆ, ਹੈ ਨਾ, ਤੁਸੀਂ ਸੋਚਣਾ ਵੀ ਉਹ ਫਲੈਗ ਲੱਗਿਆ ਯਾਰ, ਮੈਂ ਉਹਨੂੰ ਵਿਨ ਕਰਨਾ, ਮੇਰੇ ਨਾਲ 10 ਬੰਦੇ ਹੋਰ ਖੜ੍ਹੇ ਨੇ, ਹੈ ਨਾ, ਮੈਂ ਰੇਸ ਵਿੱਚ ਭਾਗ ਲੈ ਰਿਹਾ, ਹੈ ਨਾ, ਤੇ ਉਹਦੇ ਵਿੱਚ ਉਹ ਫਲੈਗ ਨੂੰ ਮੈਂ ਫਸਟ ਨੰਬਰ 'ਤੇ ਆ ਕੇ ਮੈਂ ਵਿਨ ਕਰਨਾ, ਵੀ ਉਹ ਫਲੈਗ ਤੱਕ ਪਹੁੰਚਣਾ। ਇੱਦਾਂ ਤੁਹਾਡਾ ਇੱਕ ਟਾਰਗੇਟ ਹੋਣਾ ਚਾਹੀਦਾ, ਚਾਹੇ ਤੁਹਾਡੀ ਜੋਬ ਨੂੰ ਲੈ ਕੇ, ਤੁਹਾਡੇ ਬਿਜ਼ਨਸ ਨੂੰ ਲੈ ਕੇ, ਕਿਸੇ ਵੀ ਚੀਜ਼ ਨੂੰ ਲੈ ਕੇ ਤੁਸੀਂ ਟਾਰਗੇਟ ਰੱਖੋਗੇ ਨਾ, ਤੇ ਉੱਥੇ ਤੱਕ ਪਹੁੰਚਣ ਲਈ ਪੂਰਾ ਜ਼ੋਰ ਲਗਾਉਣਾ ਹੈ, ਹੈ ਨਾ। ਸੋ ਇਹ ਚਾਰ ਚੀਜ਼ਾਂ ਨੇ ਦੋਸਤੋ, ਜੇ ਇਹ ਚਾਰ ਚੀਜ਼ਾਂ ਤੁਸੀਂ ਆਪਣੇ ਕੰਟਰੋਲ 'ਚ ਕਰ ਲਈਆਂ, ਆਪਣੇ ਪੱਲੇ ਨਾਲ ਬੰਨ੍ਹ ਲਈਆਂ, ਹੈ ਨਾ, ਤਾਂ ਤੁਹਾਨੂੰ ਜ਼ਿੰਦਗੀ 'ਚ ਕੋਈ ਮਾਤ ਨਹੀਂ ਦੇ ਸਕਦਾ ਤੇ ਤੁਹਾਡੇ ਹੱਥ ਵਿੱਚ ਸਫਲਤਾ ਛਾਲਾਂ ਮਾਰੂਗੀ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.